प्लास्टिक बहुत काम का।
ਰਿਸ਼ਤਾ ਜਿਹਾ ਹੋਣਾ ਕਹਿੰਦਾ ਤੁਸੀਂ ਤਾਂ ਪੈਸੇ ਖਣਾ।
ਇਹ ਹੈਗੀ ਆਪਣੀ 327 ਜੀਰੀ ਤੇ ਇਹ ਦੇਖ ਸਕਦੇ ਹੋ ਤੁਸੀਂ, ਬੂਝਾ ਇਹਨੇ ਕਰਿਆ ਨਹੀਂ ਹੈਗਾ।
ਗਰਮੀ ਤਾਂ ਐ ਕਹਿੰਦੀ ਵੀ ਅੱਜ ਕੱਲ ਤਾਂ ਬਸ ਸ਼ਿਮਲੇ ਚਲੇ ਜਾਓ ਜੀ, ਨਹੀਂ ਦੁਬਈ ਚ ਵਗ ਜਾਓ।
ਜ਼ਿਮੀਂਦਾਰ ਭਰਾਵੋ, ਤੁਹਾਡਾ Farmers_Vlog0300 ਚੈਨਲ ਤੇ ਬਈ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਬਈ ਅੱਜ ਗੱਲ ਕਰਾਂਗੇ ਆਪਾਂ ਮੈਗਨੀਸ਼ੀਅਮ ਦੀ, ਵੀ ਇੱਕ ਮੈਗਨੀਸ਼ੀਅਮ ਖੇਤ ਦੇ ਵਿੱਚ ਪਾਉਣਾ ਕਿਉਂ ਜ਼ਰੂਰੀ ਆ। ਤੇ ਆਪਾਂ mikado company ਦਾ ਮੈਗਨੀਸ਼ੀਅਮ ਪਾਵਾਂਗੇ। ਤੇ ਬਈ ਤੁਹਾਨੂੰ ਦਿੰਨਾ ਜਾਣਕਾਰੀ ਸਾਰੀ ਵੀ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਨੂੰ ਪੂਰਾ ਕਰਨਾ ਤਾਂ ਆਪਣੇ ਖੇਤਾਂ ਦੇ ਵਿੱਚ ਜ਼ਰੂਰੀ ਆ, ਪਰ ਆਪਾਂ ਜ਼ਿੰਕ, ਮੈਗਨੀਸ਼ੀਅਮ ਤੇ ਕੈਲਸ਼ੀਅਮ ਕਰਨਾ ਵੀ ਆਪਣੇ ਖੇਤਾਂ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਆਪਣੇ ਝਾੜ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਤੇ ਆਪਾਂ ਮੈਗਨੀਸ਼ੀਅਮ ਦੇ ਨਾਲ ਨਾਲ ਪਾ ਰਹੇ ਹਾਂ ਬਈ ਜ਼ੂਕੀ ਦਾ ਆਪਣਾ ਗਰੋਥ ਪ੍ਰਮੋਟਰ, ਤੇ ਕਿਉਂਕਿ ਉੱਥੇ ਆਪਣੇ ਖੱਤੇ ਦੇ ਵਿੱਚ ਜੀਰੀ ਥੋੜ੍ਹੀ ਜਿਹੀ ਡਾਊਨ ਸੀਗੀ। ਤੇ ਬਈ ਜੇਕਰ ਗੱਲ ਕਰੀਏ ਆਪਾਂ ਮੈਗਨੀਸ਼ੀਅਮ ਆਪਾਂ ਨੂੰ ਕਿੰਨੀ ਪਾਉਣੀ ਚਾਹੀਦੀ ਹੈ ਇੱਕ ਏਕੜ ਦੇ ਵਿੱਚ, ਕਿੱਲੇ ਦੇ ਵਿੱਚ, ਤਾਂ ਭਰਾਵੋ ਆਪਾਂ 5 ਕਿਲੋ ਮੈਗਨੀਸ਼ੀਅਮ ਹੁੰਦੀ ਹੈ ਤੇ 6 ਕਿਲੋ ਸਲਫਰ ਹੁੰਦੀ ਹੈ।
ਜਿਵੇਂ ਸਾਲੀ
ਤਕਰੀਬਨ 11 ਕਿਲੋ ਆਪਾਂ ਸਮਾਨ ਪਾ ਰਹੇ ਹਾਂ ਆਪਣੀ ਇੱਕ ਏਕੜ ਦੇ ਵਿੱਚ।
ਜਿਵੇਂ ਚੀਨੀ ਨਹੀਂ ਹੁੰਦੀ ਚੀਨੀ।
ਤੇ ਬਈ ਇਹਦੇ ਵਿੱਚ ਸਲਫਰ ਤੇ ਮੈਗਨੀਸ਼ੀਅਮ ਦੋਨੇ ਚੀਜ਼ਾਂ ਆਪਣੀਆਂ ਮਿਕਸ ਹੁੰਦੀਆਂ ਨੇ। ਤੇ ਆਪਾਂ ਮੈਗਨੀਸ਼ੀਅਮ ਪਾ ਕੇ ਬਈ ਪਹਿਲਾਂ ਹੀ ਬਾੜ ਲਾ ਲੈਣੀ ਆ ਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲੈਣਾ, ਕਿਉਂਕਿ ਇਹ ਚੀਨੀ ਦੀ ਤਰ੍ਹਾਂ ਦਾ ਹੁੰਦਾ ਆਪਣਾ ਮੈਗਨੀਸ਼ੀਅਮ ਤੇ ਸਲਫਰ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਉੱਪਰ ਆਪਾਂ ਪਹਿਲੀ ਬਾੜ ਦੇ ਕੇ ਫਿਰ ਆਪਾਂ ਉਹਦੇ ਉੱਪਰਲੇ ਪਾਸੇ ਭਰਾਵੋ ਪਾਵਾਂਗੇ ਆਪਣਾ ਜ਼ੂਕੀ ਦਾ ਆਪਣਾ ਗਰੋਥ ਪ੍ਰਮੋਟਰ। ਇਹ ਵੀ ਆਪਣਾ ਪਾਊਡਰ ਦੀ ਤਰ੍ਹਾਂ ਹੁੰਦਾ ਤੇ ਭੁੱਕੀ ਜੀ ਕਹਿ ਸਕਦੇ ਹਾਂ ਆਪਾਂ ਵੀ ਇਹਨੂੰ, ਪਾਊਡਰ ਜਿਹਾ ਹੋ ਜਾਂਦਾ ਇਹ। ਤੇ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਨਾ। ਤੇ ਭਰਾਵੋ ਜਿਹੜਾ ਇਹ ਸਲਾਬ ਆ ਉਹ ਬਹੁਤ ਛੱਡ ਦਿੰਦਾ, ਜਦੋਂ ਆਪਾਂ ਮੈਗਨੀਸ਼ੀਅਮ ਪਾ ਦਿੰਦੇ ਹਾਂ ਤਾਂ ਉਹਦੇ ਨਾਲ ਆਪਣਾ ਯੂਰੀਆ ਪਾਣੀ ਛੱਡਣ ਲੱਗ ਜਾਂਦਾ, ਸਲਾਬ ਛੱਡਣ ਲੱਗ ਜਾਂਦਾ। ਤਾਂ ਤੁਸੀਂ ਉਨਾ ਕੁ ਹਿਸਾਬ ਨਾਲ ਘੋਲਣਾ ਵੀ ਆਪਣਾ ਜਿੰਨਾ ਕੁ ਆਪਾਂ ਖੱਤੇ ਦੇ ਵਿੱਚ ਪਾ ਲਈਏ, ਕਿਉਂਕਿ ਜੇ ਆਪਾਂ ਇਹਨੂੰ ਪੱਲੀ ਵਿੱਚ ਛੱਡ ਕੇ ਜਾਵਾਂਗੇ ਤਾਂ ਉਹਦੇ ਨਾਲ ਆਪਣਾ ਇਹ ਸਲਾਬ ਛੱਡ ਜੂ। ਤੇ ਫਿਰ ਆਪਾਂ ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਮਿਕਸ ਬਾਈ। ਤੇ ਬਾਕੀ ਤੁਹਾਨੂੰ ਦੱਸਦਾ ਵੀ ਮੈਗਨੀਸ਼ੀਅਮ ਦੇ ਕੰਮ ਕੀ ਹੁੰਦੇ ਆ।
ਜਿਹੜੀ ਕਿਸਾਨ ਵੀਰੋ
ਮੈਗਨੀਸ਼ੀਅਮ ਦੀ ਮਾਤਰਾ ਹੁੰਦੀ ਹੈ ਉਹ 9.5% ਹੁੰਦੀ ਹੈ, ਜਿਹੜੀ ਸਲਫਰ ਦੀ ਮਾਤਰਾ ਹੁੰਦੀ ਹੈ ਉਹ 12% ਹੁੰਦੀ ਹੈ। ਤੇ ਕਿਸਾਨ ਭਰਾਵੋ ਬਾਕੀ ਆਪਾਂ ਇਹਨੂੰ ਪਾ ਕੇ ਸਾਰਾ ਕੁਝ ਕਰ ਲੈਣਾ ਮਿਕਸ, ਤੇ ਉਸ ਤੋਂ ਬਾਅਦ ਆਪਾਂ ਆਪਣੇ ਖੱਤੇ ਦੇ ਵਿੱਚ ਲੈ ਕੇ ਜਾਵਾਂਗੇ। ਤੇ ਸਾਡੇ ਇੱਧਰ ਰਾਮੂ ਜੀ ਹੋਣੀ ਤੇ ਬਾਈ ਸਾਡੇ ਹਰਪ੍ਰੀਤ ਹੋਣੀ ਆਪਣੇ ਕੋਲ ਪੱਕੇ ਬਈਏ ਬੰਦੇ ਆਉਂਦੇ ਆ ਤੇ ਇਹ ਆਪਣਾ ਖੱਤੇ ਦੇ ਵਿੱਚ ਖਾਦ ਪਾ ਕੇ ਜਾਂਦੇ ਆ।
ਫਿਰ ਪੈਸੇ ਹੁਣ ਬੋਲੇ ਇਕੱਠੇ ਇੱਕਣੇ ਹੁੰਦੇ ਨੇ, ਪਹਿਲਾਂ ਖਣਾਉਣੇ ਪੈਂਦੇ ਨੇ, ਫਿਰ ਇਕੱਠੇ ਕਰਾਂਗੇ। ਇਹੀ ਬਣਾਈ ਆ ਪੜਤ ਮਹਾਰਾਜ ਨੇ।
ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਵੀ ਆਪਣੀ ਬਾੜ ਹੋ ਗਈ ਜੋ ਕਿ ਕੰਪਲੀਟ। ਤੇ ਬਾਕੀ ਆਪਣਾ ਬਈ ਸਮਾਨ ਇਹ ਚੰਗੀ ਤਰ੍ਹਾਂ ਰਲ ਗਿਆ, ਆਪਾਂ ਤਿੰਨ ਵਾਰ ਇਹਨੂੰ ਵੱਢ ਲਿਆ। ਤੇ ਹੁਣ ਆਪਾਂ ਪਾਵਾਂਗੇ ਖੱਤੇ ਦੇ ਵਿੱਚ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਉਣਾ ਵੀ ਖੇਤ ਦੇ ਵਿੱਚ ਕਿਵੇਂ ਪੀਲਾਪਣ ਤੇ ਬੂਝਾ ਕਿਉਂ ਨਹੀਂ ਚੱਲ ਰਿਹਾ, ਕਿਹੜਾ ਬੀਜ ਆ ਬਈ। ਤੁਸੀਂ ਸਾਰੇ ਜਣੇ ਵੀਡੀਓ ਨਾਲ ਬਣੇ ਰਹੋ। ਤੇ ਹੁਣ ਆਪਾਂ ਪਾ ਕੇ ਆਪਣੀਆਂ ਝੋਲੀਆਂ ਦੇ ਵਿੱਚ ਆਪਾਂ ਖੱਤੇ ਦੇ ਵਿੱਚ ਲੈ ਕੇ ਜਾਂਦੇ। ਜੱਟੋ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਇਹਦਾ ਆਪਣਾ ਸਲਾਬ ਛੱਡ ਕੇ ਕਿਵੇਂ ਹੋ ਗਿਆ ਇਹ, ਕਿਉਂਕਿ ਪਾਉਣਾ ਵੀ ਔਖਾ ਰਹਿੰਦਾ ਤੇ ਬੰਦਿਆਂ ਦੇ ਹੱਥ ਵੀ ਫਿਰ ਵੱਢਣ ਲੱਗ ਜਾਂਦਾ ਹੁੰਦਾ ਇਹ, ਤਾਂ ਜਿੰਨੀ ਛੇਤੀ ਇਹਨੂੰ ਆਪਾਂ ਪਾ ਦਈਏ ਉਨਾ ਠੀਕ।
ਮੈਂ ਦਾਲ ਭਈਆ ਕਰੇਗਾ ਕਮਾਲ।
साथ में रोटी कोली में दाल भैया।
ਤੇ ਜੱਟੋ ਤੁਸੀਂ ਦੇਖ ਸਕਦੇ ਹੋ ਵੀ ਛਿੱਟਾ ਆਪਣੇ ਬੰਦੇ ਲਾਗੇ ਮਾਰਨਾ ਤੇ ਛਿੱਟਾ ਵੀ ਪੂਰਾ ਉਹਦੇ ਨਾਲ ਹੋ ਰਿਹਾ ਵੀ, ਕਿਉਂਕਿ ਇੱਕ ਤਾਂ ਸਲਾਬ ਜਿਹਾ ਛੱਡ ਕੇ ਫਿਰ ਇਕੱਠਾ ਜਿਹਾ ਹੋ ਜਾਂਦਾ ਤੇ ਜਦੋਂ ਪਾਣੀ ਦੇ ਵਿੱਚ ਜਾਂਦਾ ਤਾਂ ਉਦੋਂ ਮਤਲਬ ਮਿਕਸ ਹੋ ਜਾਂਦਾ ਵਿੱਚ। ਤੇ ਮਿੱਤਰੋ ਆਪਣੀ ਜੀਰੀ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਵੇਂ ਜੀਰੀ ਆਪਣੀ ਤੁਰ ਨਹੀਂ ਰਹੀ ਤੇ ਡੀਲਾ ਜਿਹੜਾ ਉਹ ਆਪਾਂ ਬਾਅਦ ਦੇ ਵਿੱਚ ਸਪਰੇਅ ਕਰ ਦਾਂਗੇ। ਤੇ ਤੁਸੀਂ ਤੇ ਕਿਸਾਨ ਭਰਾਵੋ ਆਪਣੇ ਕੋਲ ਇਹ 327 ਬੀਜ ਲਾਇਆ ਹੋਇਆ ਤੇ ਤੁਸੀਂ ਇਹਦਾ ਜਿਹੜਾ ਫਟਾਰਾ ਤੁਸੀਂ ਦੇਖ ਸਕਦੇ ਹੋ ਵੀ ਫਟਾਰਾ ਇਹਨੇ ਕੋਈ ਜ਼ਿਆਦਾ ਖਾਸ ਕਰਿਆ ਨਹੀਂ ਹੈਗਾ। ਪਹਿਲਾਂ ਆਪਾਂ ਇਹਦੇ ਵਿੱਚ ਪਾਇਆ ਸੀਗਾ ਗ੍ਰੀਨ ਗੋਲਡ ਦਾ ਤੇ ਆਪਾਂ ਨੂੰ ਉਹਦਾ ਰਿਜ਼ਲਟ ਲੱਗਿਆ ਨਹੀਂ ਠੀਕ, ਤੇ ਅੱਜ ਆਪਾਂ ਪਾ ਰਹੇ ਹਾਂ ਮੈਗਨੀਸ਼ੀਅਮ ਤੇ ਆਪਣਾ ਬੂਟੇ ਵਾਲੀ ਵੀ ਇਹਦਾ ਫਟਾਰਾ ਕਰੂ ਤੇ ਜਿਹੜਾ ਪੀਲਾ ਆਪਣਾ ਮਾੜਾ ਮੋਟਾ ਕਿਤੇ ਕਿਤੇ ਉਹ ਵੀ ਦੂਰ ਕਰੂਗੀ। ਤੇ ਤੁਸੀਂ ਦੇਖ ਸਕਦੇ ਹੋ ਵੀ ਇਧਰ ਡਲਿਆਂ ਦੇ ਡਲੇ ਜਿਹੇ ਕਰ ਰਹੇ ਨੇ ਕਿਉਂਕਿ ਇਹ ਸਲਾਬ ਛੱਡ ਜਾਂਦਾ ਤਾਂ ਉਹਦੇ ਕਰਕੇ। ਬਾਕੀ ਆਪਣਾ ਡੀਲੀ ਦੀ ਬਾਅਦ ਚੋਂ ਸਪਰੇਅ ਕਰਾਂਗੇ ਭਰਾਵੋ। ਤੇ ਤੁਸੀਂ ਦੇਖ ਸਕਦੇ ਹੋ ਵੀ ਇੰਨਾ ਕੋਈ ਖਾਸ ਫਟਾਰਾ ਹੋਇਆ ਨਹੀਂ ਹੋਇਆ ਇਹਦਾ। ਤੇ ਬਾਕੀ ਚੱਲ ਰਿਹਾ ਹੁਣ ਤੁਹਾਨੂੰ ਇਹਦਾ ਰਿਜ਼ਲਟ ਪਾਵਾਂਗੇ ਹਫਤੇ ਤੱਕ, ਤੇ ਤੁਸੀਂ ਹਫਤੇ ਤੱਕ ਇੱਕੇ ਫੇਰ ਦੁਬਾਰੇ ਵੀਡੀਓ ਦੇਖਿਓ ਵੀ ਇਹਦੀ 327 ਬੀਜ ਦੀ ਫਟਾਰਾ, ਕਿਉਂਕਿ ਆਹ ਦੇਖ ਲਓ ਵੀ ਡੱਬ ਜੇ ਪਾਏ ਪਏ ਨੇ ਵੀ ਊਂ ਤਾਂ ਠੀਕ ਆ ਜੀਰੀ ਪਰ ਫਟਾਰਾ ਥੋੜ੍ਹਾ ਜਿਹਾ ਘੱਟ ਆ। ਜ਼ਿਮੀਂਦਾਰ ਭਰਾਵੋ ਆਪਾਂ ਇਹਦੇ ਵਿੱਚ ਅੱਜ ਪਾ ਰਹੇ ਹਾਂ ਤੀਜਾ ਰੇ ਤੇ ਆਪਾਂ ਮੈਗਨੀਸ਼ੀਅਮ ਵਿੱਚ ਪਾ ਰਹੇ ਹਾਂ ਤੇ ਆਪਾਂ ਦੂਜੇ ਰੇ ਦੇ ਨਾਲ ਪਾਈ ਸੀ ਭਰਾਵੋ ਜ਼ਿੰਕ, ਤੇ ਜ਼ਿੰਕ ਨੇ ਵੀ ਆਪਣਾ ਅਸਰ ਕਰਿਆ। ਤੇ ਹੁਣ ਆਪਾਂ ਮੈਗਨੀਸ਼ੀਅਮ ਦੀ ਘਾਟ ਆ ਜਿਹੜੀ ਉਹ ਆਪਾਂ ਕਿਵੇਂ ਦੇਖ ਸਕਦੇ ਹਾਂ? ਇੱਕ ਤਾਂ ਆਪਣੇ ਜਿਹੜੇ ਜੜ੍ਹਾਂ ਹੁੰਦੀਆਂ ਨੇ, ਆਪਾਂ ਜੜ੍ਹਾਂ ਪੱਟ ਕੇ ਦੇਖ ਸਕਦੇ ਹਾਂ ਕਿ ਬਹੁਤੀਆਂ ਗਰੋਥ ਨਹੀਂ ਕਰਦੀ, ਜੜ੍ਹਾਂ ਅੱਗੇ ਤੱਕ ਨਹੀਂ ਫੈਲਦੀਆਂ ਹੈਗੀਆਂ, ਉਹ ਜਿੱਥੇ ਹੁੰਦੀ ਆ ਉੱਥੇ ਹੀ ਖੜ੍ਹ ਜਾਂਦੀਆਂ ਨੇ ਤੇ ਬਾਕੀ ਆਪਣੇ ਖੱਤੇ ਦੇ ਵਿੱਚ ਪੀਲਾਪਨ ਹੋ ਜਾਂਦਾ ਤੇ ਆਪਣੇ ਬੂਝੇ ਦੀ ਗਰੋਥ ਵੀ ਮਿੱਤਰੋ ਰੁਕ ਜਾਂਦੀ ਹੁੰਦੀ ਆ। ਤੇ ਤੁਸੀਂ ਦੇਖ ਸਕਦੇ ਹੋ ਵੀ ਆਪਣਾ ਬੂਝਾ ਉਹ ਕਰਿਆ ਨਹੀਂ ਗਰੋਥ। ਬਾਕੀ ਆਪਣੇ ਇੱਧਰਲੇ ਪਾਸੇ 26 ਜੀਰੀ ਆ ਗਈ ਤੇ ਪਰਲੇ ਪਾਸੇ ਆਪਾਂ ਹੁਣ ਮੱਕੀ ਵਾਲੇ 'ਚ 26 ਜੀਰੀ ਲਾਈ ਆ ਤਾਂ ਉਹ ਵੀ ਆਪਣੀ ਤਕਰੀਬਨ ਚੱਲ ਗਈ ਸਾਰੀ। ਤੇ ਬਾਕੀ ਭਰਾਵੋ ਆਪਣੇ ਬੂਟੇ ਵੀ ਆਪਾਂ ਕੱਲ੍ਹ ਲਾਏ ਸੀਗੇ ਤੇ ਹੁਣ ਸਾਉਣ ਦਾ ਮਹੀਨਾ ਤਾਂ ਆਪਣੇ ਬੂਟੇ ਵੀ ਸਾਰੇ ਚੱਲ ਜਾਣਗੇ। ਤੇ ਜੇਕਰ ਆਪਾਂ ਗੱਲ ਕਰੀਏ ਵੀ ਬਈ ਮੈਗਨੀਸ਼ੀਅਮ ਪਾਉਣਾ ਕਦੋਂ ਚਾਹੀਦਾ, ਤਾਂ ਉਹ ਆਪਾਂ 25 ਦਿਨ ਤੋਂ ਬਾਅਦ ਵੀ ਪਾ ਸਕਦੇ ਹਾਂ, ਜਾਂ ਆਪਾਂ 25 ਦਿਨ 'ਤੇ ਪਾ ਦਿਓ ਜ਼ਿੰਕ, ਤਾਂ 45 ਦਿਨਾਂ ਦਾ ਜਦੋਂ ਆਪਣਾ ਝੋਨਾ ਹੋ ਜਾਂਦਾ ਤਾਂ ਆਪਾਂ ਮੈਗਨੀਸ਼ੀਅਮ ਅਤੇ ਸਲਫਰ ਪਾ ਸਕਦੇ ਹਾਂ, ਕਿਉਂਕਿ ਜ਼ਿੰਕ ਦੇ ਵਿੱਚ ਵੀ 15% ਆਪਣਾ ਸਲਫਰ ਹੁੰਦਾ ਅਤੇ ਇਹਦੇ ਵਿੱਚ ਭਰਾਵੋ ਆਪਣਾ 12% ਸਲਫਰ ਹੋ ਜਾਂਦਾ ਅਤੇ 9.5% ਆਪਣਾ ਮੈਗਨੀਸ਼ੀਅਮ ਹੋ ਜਾਂਦਾ। ਤਾਂ 45 ਦਿਨ ਤੋਂ ਬਾਅਦ ਆਪਾਂ ਮੈਗਨੀਸ਼ੀਅਮ ਪਾ ਸਕਦੇ ਹਾਂ। ਅਤੇ ਬਾਕੀ ਬਾਈ ਪੋਟਾਸ਼ ਪਟੂਸ਼ ਪਾਉਣੀ ਹੁੰਦੀ ਆ, ਤੁਸੀਂ ਆਪਦੇ ਖੱਤੇ ਦੇ ਹਿਸਾਬ ਨਾਲ ਦੇਖ ਲਿਓ ਵੀ ਜੇ ਤਾਂ ਪੋਟਾਸ਼ ਦੀ ਲੋੜ ਆ, ਜਾਂ ਆਪਣਾ ਬਾਈ ਮਿੱਟੀ ਟੈਸਟ ਕਰਾ ਲਿਆ ਕਰੋ ਸਾਰੇ ਵੀਰ ਵੀ ਆਪਣਾ ਮਿੱਟੀ ਦੇ ਵਿੱਚ ਕੋਈ ਤੱਤ ਘਾਟ ਹੋ ਜਾਂਦੀ ਹੈ ਤਾਂ ਆਪਾਂ ਉਹਨੂੰ ਅਗਲੇ ਸਾਲ ਪਾ ਸਕਦੇ ਹਾਂ, ਕਿਉਂਕਿ ਨਹੀਂ ਆਪਣੇ ਝੋਨੇ ਨੂੰ ਨੁਕਸਾਨ ਹੁੰਦਾ ਤਾਂ ਆਪਣੀ ਫਸਲ ਨੂੰ ਨੁਕਸਾਨ ਹੁੰਦਾ ਜੇ ਆਪਣੇ ਤੱਤ ਪੂਰੇ ਨਹੀਂ ਹੁੰਦੇ। ਤਾਂ ਪੋਟਾਸ਼ ਵੀ ਪਾ ਸਕਦੇ ਹੋ ਬਾਈ, ਜ਼ਿੰਕ ਪਾ ਸਕਦੇ ਹੋ, ਮੈਗਨੀਸ਼ੀਅਮ ਪਾ ਸਕਦੇ ਹੋ, ਬਾਕੀ ਕੈਲਸ਼ੀਅਮ, ਬਾਕੀ ਜਿਹੜੇ ਹਿਸਾਬ ਨਾਲ ਤੱਤਾਂ ਦੀ ਲੋੜ ਆ ਉਹ ਪਾ ਸਕਦੇ ਹੋ। ਤੇ ਇੱਧਰਲੇ ਪਾਸੇ ਸਾਡਾ ਪੀਟਰ ਇੰਜਣ ਵੀ ਬਾਈ ਚੱਲ ਰਿਹਾ ਮਾਰੋ ਮਾਰ, ਰੇ ਪੂਰਾ ਖੰਡਾਈ ਜਾਂਦਾ ਚੋਬਰ, ਇਹਨੂੰ ਗੋਰਖਾ ਸਿੰਘ ਕਹਿੰਦੇ ਆ ਬਾਈ। ਗਰਮੀ ਕੀ ਕਹਿੰਦੀ ਆ?
ਬਸ ਗਰਮੀ ਤਾਂ ਐ ਕਹਿੰਦੀ ਆ ਵੀ ਅੱਜ ਕੱਲ੍ਹ ਤਾਂ ਬਸ ਸ਼ਿਮਲੇ ਚਲੇ ਜਾਓ ਜੀ, ਨਹੀਂ ਦੁਬਈ ਚ ਵਗ ਜਾਓ।
ਸਹੀ ਗੱਲ ਆ, ਦੁਬਈ 'ਚ ਵੀ ਗਰਮੋ ਗਰਮੀ ਹੋਇਆ ਪਿਆ।
ਜ਼ਿਆਦਾ ਠੰਡੇ ਇਲਾਕੇ 'ਚ ਜਾਣਾ ਤਾਂ ਦੁਬਈ ਜਾਓ।
ਦੁਬਈ 'ਚ ਤਾਂ ਬਹੁਤ ਗਰਮੀ ਆ ਨਹੀਂ?
ਤਾਂ ਹੀ ਤੁਹਾਨੂੰ ਕਹਿੰਦਾ ਗਰਮੀ ਗਰਮੀ ਮਾਰ ਛੱਡ ਕੇ ਭਾਵੇਂ ਤੇ ਝੋਟਾ ਇਹਨੇ ਟਰੈਕਟਰ ਤੇ ਬ੍ਰੇਕ ਨਾ ਬੌਲਾ ਕਰਤਾ, ਡੈਕਾਂ ਜਾਂ ਝੋਟਾ ਹੱਲਾ ਕਰ
ਹਾਂ। ਇੱਕ ਝੋਲੀ ਜੀ ਪਾਈ। ਬਸ।
ਤੇ ਜੱਟੋ ਅੱਜ ਦੀ ਵੀਡੀਓ ਕਿਵੇਂ ਲੱਗੀ ਤੇ ਉਹ ਵੀ ਦੱਸਿਓ ਕਮੈਂਟਾਂ ਤੇ।
ਉਧਰ ਇੱਥੇ ਆ ਕੇ ਸਰਹੰਦ ਲਾਈਟਾਂ ਬੰਦ ਹੋ ਗਿਆ।
ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ।